ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਅਧੀਨ ਅੱਜ ਨਵੇਂ ਸਾਲ ਤੇ ਆਮ ਆਦਮੀ ਪਾਰਟੀ ਗੜ੍ਹਸ਼ੰਕਰ ਦਫ਼ਤਰ ਵੱਲੋਂ ਅੱਜ ਮਾਤਾ ਚਿੰਤਪੁਰਨੀ, ਮਾਤਾ ਜਵਾਲਾ ਜੀ, ਮਾਤਾ ਨੈਣਾ ਦੇਵੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਲਈ ਬੱਸ ਰਵਾਨਾ ਕੀਤੀ ਗਈ।
ਸਾਲ ਦੇ ਉੱਤੇ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਿ ਆਪ ਚੜ੍ਹਦੀ ਕਲਾ ਵਿੱਚ ਹੋਵੋ, ਹਮੇਸ਼ਾ ਖੁਸ਼ ਰਹੋ। ਜਿਹੜਾ ਨਵਾਂ ਸਾਲ ਆਇਆ, ਆਪ ਜੀ ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਭਰਿਆ ਹੋਵੇ। ਅੱਜ ਗੜ੍ਹਸ਼ੰਕਰ ਦਫ਼ਤਰ ਤੋਂ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ, ਸਾਡੀਆਂ ਮਾਤਾਵਾਂ, ਭੈਣਾਂ, ਪਿਆਰੇ ਬੱਚੇ, ਨੌਜਵਾਨ ਸਾਥੀ ਜਿਹੜੇ ਆ, ਮਾਤਾ ਚਿੰਤਪੁਰਨੀ ਜੀ, ਮਾਤਾ ਜਵਾਲਾ ਜੀ, ਮਾਤਾ ਨੈਣਾ ਦੇਵੀ ਜੀ ਔਰ ਅਨੰਦਪੁਰ ਸਾਹਿਬ ਜਿਹੜੀ ਹੈ ਤੀਰਥ ਯਾਤਰਾ ਸਕੀਮ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਚਲਾਈ ਹੈ, ਉਹਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ। ਸਾਲ ਦਾ ਆਗਾਜ਼ ਬਹੁਤ ਚੰਗਾ ਹੈ। ਮੁੱਖ ਮੰਤਰੀ ਸਾਹਿਬ ਨੇ ਉਪਰਾਲਾ ਕੀਤਾ ਹੈ ਕਿ ਬਜ਼ੁਰਗਾਂ ਨੂੰ ਜਿਹੜੇ ਆ ਤੀਰਥਾਂ ਦੇ ਧਾਮਾਂ ਦੇ ਜਿਹੜੇ ਆ ਦਰਸ਼ਨ ਕਰਵਾਏ ਜਾਣ। ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ ਔਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਿ ਸਾਰੇ ਜਿਹੜੇ ਆ ਖੁਸ਼ੀਆਂ ਦੇ ਨਾਲ ਰਹੋ, ਹਰ ਇੱਕ ਪ੍ਰੇਮ ਭਾਵਨਾ ਨਾਲ ਰਹੋ, ਚੜ੍ਹਦੀ ਕਲਾ ਹਰ ਇੱਕ ਪਰਿਵਾਰ ਦੀ ਹੋਵੇ। ਬਹੁਤ ਬਹੁਤ।